ਮੈਂ ਜਾ ਕੇ ਨਾ ਭੱਜ ਕੇ ਮੈਂ ਸਮਝਿਆ ਵੀ ਸੁੱਤਾ ਵਾ, ਵੀ ਉਧਰ ਸੰਗਤ ਖੜੋਤੀ, ਕਹਿੰਦੇ ਉਹ ਐਂ ਢੋ ਲਾ ਕੇ ਨਾ ਚਿਹਰਾ ਗਦਗਦ ਤੇ ਚੁੱਪ ਐਂ ਟਿਕਿਆ। ਤੇ ਮੈਂ ਜਾ ਕੇ ਕਿਹਾ, ਬਾਬਾ ਜੀ ਸਾਰੀ ਸੰਗਤ ਅਰਦਾਸ ਹੁੰਦੀ, ਤੁਸੀਂ ਸੁੱਤੇ ਆ। ਕਹਿੰਦੇ ਨਾ ਹਿੱਲਿਆ। ਤੇ ਮੈਂ ਜ਼ੋਰ ਨਾਲ ਹਿਲਾਇਆ, ਕਹਿੰਦੇ ਜਦੋਂ ਉਹਨੇ ਅੱਖਾਂ ਖੋਲੀਆਂ ਤੇ ਨੇਤਰਾਂ ਚੋਂ ਜਲ ਵਗ ਪਿਆ। ਕਹਿੰਦੇ ਇੱਕੋ ਗੱਲ ਕੀ, ਕਹਿੰਦਾ ਤੇਰਾ ਭਲਾ ਹੋ ਜਾਏ, ਜੇ ਕੁਝ ਹੋਰ ਕਹਿੰਦਾ ਤੇ ਹੋ ਜਾਣਾ ਹੈ। ਕਿਉਂਕਿ ਗੁਰੂ ਅਮਰਦਾਸ ਨੇ ਆਖਿਆ ਸੀ ਨਾ ਖਡੂਰ ਸਾਹਿਬ ਨੂੰ ਆਉਂਦਿਆਂ ਜਦੋਂ ਡਿੱਗੇ ਤੇ ਜਲਾਈ ਕਹਿੰਦੀ, ਜੇ ਅਮਰੂ ਬੇਨਬਾ ਹੋਗਾ ਭਟਕਤਾ ਫਿਰਤਾ ਹੈ, ਨਾ ਕਬਹੂ ਚੈਨ ਕਰਤਾ ਹੈ। ਕਹਿੰਦੇ ਘਰੋਂ ਬਾਹਰੋਂ ਕੱਢਿਆ, ਗੁਰੂ ਘਰੇ ਫਿਰਦਾ ਵਿਹਲਾ। ਜਿੱਦਾਂ ਆਪਾਂ ਨੂੰ ਨੀ ਕਹਿੰਦੇ ਬਾਬੇ ਵਿਹਲੇ ਫਿਰਦੇ ਆਖੋ, ਚਿੱਟੇ ਪਾ ਕੇ ਨਜ਼ਾਰੇ ਲੈਂਦੇ ਹੀ ਭਰਾਵਾ। ਮੈਂ ਕਿਹਾ ਸਾਨੂੰ ਰੱਬ ਨੇ ਨਜ਼ਾਰੇ ਦਿੱਤੇ ਲਵਾਂਗੇ, ਤੁਸੀਂ ਵੇਖੋ ਕਿਹੜੀਆਂ ਪੰਡਾਂ ਬੰਨ੍ਹ ਕੇ ਲਿਜਾਂਦੇ। ਜਾਣਾ ਤੇ ਨੰਗੇ ਹੀ ਆ ਸਾਰਿਆਂ ਨੇ। ਇਹਨਾਂ ਵੀ ਸਾਡਾ ਚਿੱਟਾ ਮਸ਼ਹੂਰ ਕਰਤਾ ਲੋਕਾਂ ਨੇ, ਤੁਸੀਂ ਕਾਲਾ ਪਾਇਆ, ਗੱਲ ਤੇ ਹੈ। ਕਹਿਣ ਦਾ ਭਾਵ ਕਿ ਐਸੇ ਸਤਪੁਰਸ਼ ਬੈਠੇ ਬੈਠੇ ਤੇ ਉਹ ਕਹਿੰਦੇ ਤੇਰਾ ਭਲਾ ਹੋਵੇ। ਇੱਧਰ ਸਤਿਗੁਰੂ ਨੇ ਇਹੀ ਆਖਿਆ, ਕਹਿੰਦੇ ਰੇ ਦੀਵਾਨੀ ਕਿਆ ਬਕਤੀ ਹੈ ਗੁਰੂ ਕੀ ਸ਼ਾਨ ਮੈਂ, ਉਹ ਕਮਲੀਏ ਅੱਜ ਤਨਾ ਕਹਿ ਮੈਨੂੰ ਨਥਾਵਾ, ਹੁਣ ਤੇ ਮੈਨੂੰ ਥਾਂ ਮਿਲ ਗਈ ਆ। ਉਹ ਕਮਲੀ ਹੋਈ ਸੀ, ਉਹ ਰੂਹ ਭਿੱਜੀ ਬੈਠੀ ਸੀ। ਰੱਬ ਸਾਧੂ ਦੀ ਜੀਭ ਤੇ ਹੈ। ਇਹ ਆਪਣੇ ਜਦੋਂ ਵੀ ਇਦਾਂ ਜੀਭ ਨੂੰ ਹੱਥ ਲੱਗਦਾ ਆਪਾਂ ਕਹੀਦਾ ਝੂਠਾ ਹੋ ਗਿਆ। ਉਦਾਂ ਤਾਂ ਨਹੀਂ ਨਾ ਹੁੰਦਾ ਵੀ ਲੱਗਣ ਦਾ ਇਦਾਂ, ਜਦੋਂ ਇੱਥੇ ਲਾਵਾਂਗੇ ਕਹਿਣਾ ਸੁੱਚਾ ਇਹਨੂੰ ਧਵਾਓ। ਕਾਰਨ ਕੀ ਹੈ, ਜੀਭ ਨੂੰ ਜੂਠੀ ਕਿਉਂ ਆਖਿਆ? ਇਹ ਸਵੇਰ ਤੋਂ ਸ਼ਾਮਾਂ ਤੱਕ ਲੈ ਕੇ ਪਤਾ ਨਹੀਂ ਕਿੰਨਾ ਝੂਠ ਬੋਲਦੀ, ਕਿੰਨਿਆਂ ਦੀ ਨਿੰਦਿਆ ਚੁਗਲੀ ਕਰਦੀ, ਕਿੰਨਿਆਂ ਦੀ ਮੈਲ ਧੋਂਦੀ, ਇਹਨੂੰ ਤਾਂ ਜੂਠੀ ਐ। ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ। ਜਦੋਂ ਇਹਦੇ ਤੇ ਨਾਮ ਚੜ ਗਿਆ ਨਾ, ਸਿਮਰਨ ਬੰਦਗੀ, ਦਿਨੇ ਰਾਤ ਤੁਸੀਂ sukhmani sahib ਦੇ ਤਿੰਨ ਤਿੰਨ ਚਾਰ ਚਾਰ ਪਾਠ, japu ji sahib ਦੇ ਦਸ ਦਸ, chopai sahib ਦੇ ਵੀਹ ਵੀਹ ਜਾਪ, ਜਿਹੜੇ ਬਿਆਸੀ ਮਹਾਂਪੁਰਖ ਨੇ, ਇਹ ਇੰਨੀ ਕੁ ਸੁੱਚੀ ਹੋ ਜਾਂਦੀ ਹੈ ਵੀ ਇਹਦੇ ਤੇ ਬਾਬਾ ਨਾਨਕ ਆ ਕੇ ਬਹਿ ਜਾਂਦਾ। ਸਾਧੂਆਂ ਕੋਲ ਹੋਰ ਕੁਝ ਨਹੀਂ ਹੁੰਦਾ, ਉਹਨਾਂ ਦੀ ਜੀਭ ਤੇ ਹੀ ਕਿਰਪਾ ਹੁੰਦੀ ਹੈ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਪ੍ਰਭ ਜੀ ਵਸੈ ਸਾਧ ਕੀ ਰਸਨਾ। ਉਹ ਜੀਭ ਤੇ ਰੱਬ ਬੈਠਾ ਹੁੰਦਾ। ਜੇ ਉਹਨਾਂ ਕਹਿਦਾ ਨਾ ਬੀਬੀ ਜਾ ਤੇਰੇ ਘਰ, ਉਹ ਕਹਿੰਦੀ ਬਾਬਾ ਜੀ ਮੈਨੂੰ ਡਾਕਟਰ ਕਹਿੰਦੇ ਬੱਚਾ ਨਹੀਂ ਹੋਣਾ। ਸਾਧੂ ਬੈਠੇ ਬੈਠੇ ਕਹਿੰਦੇ ਜਾ ਭਾਂਡੇ ਮਾਂਜ ਜਾ ਕੇ ਲੰਗਰ ਦੇ, ਇੱਕ ਕੀ ਪੰਜ ਪੰਜ ਹੋ ਜਾਣਗੇ ਹੋਏ। ਕਿਉਂਕਿ ਇਦਾਂ ਜੀਭ ਤੇ ਬੈਠਾ ਨਾ, ਆਪਣੀ ਜੀਭ ਤੇ ਕੀ ਹੈ ਝੂਠ ਤੇ ਝੂਠ, ਉਹਨਾਂ ਦੀ ਜੀਭ ਤੇ ਬੰਦਗੀ। ਉਹਨੇ ਕਿਹਾ ਭਲਾ ਹੋਵੇ ਤੇਰਾ, ਕੀ ਕਰ ਸੁੱਟਿਆ ਹੀ? ਕਹਿੰਦਾ ਬਾਬਾ ਜੀ ਅਰਦਾਸ ਹੁੰਦੀ ਤੁਸੀਂ ਸੁੱਤੇ ਆ। ਕਹਿੰਦਾ ਪੁਰਸ਼ਾ ਤੇਰੇ ਕੋ ਅੱਖਾਂ ਨਹੀਂ ਆ, ਮੈਂ ਕਹਿੰਦਾ ਪਤਾ ਨਹੀਂ ਕਿੰਨੀ ਤਪੱਸਿਆ ਕਰਕੇ ਮਸਾਂ ਮਸਾਂ ਮੇਰੀ ਲਿਵ ਲੱਗੀ ਸੀ ਤੇ ਮੈਂ ਗੁਰੂ ਰਾਮਦਾਸ ਜੀ ਸਾਹਮਣੇ ਬੈਠੇ ਸੀ ਤੇ ਮੈਂ ਉਹਨਾਂ ਦੀ ਗੋਦੀ 'ਚ ਸੀ, ਲਾਡ ਕਰ ਰਿਹਾ ਸੀ, ਆਨੰਦ ਲੈ ਰਿਹਾ ਸੀ ਤੇ ਤੂੰ ਧੱਕਾ ਮਾਰ ਕੇ ਮੈਨੂੰ ਗੋਦੀ 'ਚੋਂ ਬਾਹਰ ਕੱਢਤਾ। ਭਾਈ ਸਾਹਿਬ ਦੀ ਰਿਕਾਰਡਿੰਗ ਹੈ, ਕਹਿੰਦੇ ਮੈਂ ਮਾਫੀ ਮੰਗੀ ਵੀ ਵਾਕਿਆ ਜਿਹੜੇ ਬੰਦਗੀ ਵਾਲੇ ਹੁੰਦੇ ਨਾ, ਉਹ ਸੰਗਤਾਂ 'ਚ ਬੈਠੇ ਹੁੰਦੇ, ਵੇਖਣ ਵਾਲੇ ਕਹਿਣਾ ਬਾਬਾ ਸੁੱਤਾ। ਕਹਿੰਦੇ ਸੁਣ ਤੇ ਸਮਾਧ ਲੱਗੀ ਵਿੱਚ ਪ੍ਰਮਾਤਮਾ ਦੇ, ਕਿਸੇ ਨੂੰ ਕੀ ਪਤਾ ਸਾਧੂ ਸੁੱਤੇ ਨੇ ਕਿ ਜਾਗਦੇ, ਉਹਨਾਂ ਦੀ ਜੀਭ ਨਹੀਂ ਹਿਲਦੀ, ਅੱਖਾਂ ਬੰਦ, ਅੰਦਰ ਚੱਲ ਰਿਹਾ ਸਿਸਟਮ ਬਹੁਤ ਡੂੰਘਾ। ਤੇ ਮੇਰੇ ਪਾਤਸ਼ਾਹ ਮਹਾਂਪੁਰਖਾਂ ਨੇ ਇਹੀ ਬਚਨ ਕਹਿ, ਕਹਿੰਦੇ ਅੰਤਰ ਗੁਰ ਆਰਾਧਨਾ ਪਹਿਲਾ ਪਰਚਾ, ਦੂਜਾ ਜੀਭ ਦੇ ਨਾਲ ਵੀ ਆਨੰਦ ਲੈਣਾ ਗਾ ਕੇ, ਤੀਜਾ ਨੇਤਰੀ ਸਤਿਗੁਰ ਪੇਖਣਾ, ਅੱਖਾਂ ਦੇ ਨਾਲ ਸਾਰੇ ਪਾਸੇ ਜਲੇ ਹੈ, ਥਲੇ ਹੈ, ਅਭੀਤ ਹੈ, ਅਭੇ ਹੈ, ਪ੍ਰਭੂ ਹੈ। ਤੇ ਸ਼ਰਵਣੀ ਸੁਣਨਾ ਗੁਰਨਾਉ। ਆ ਤੁਸੀਂ ਵੱਡੇ ਭਾਗਾਂ ਵਾਲੇ ਜਿਹੜੇ ਸਵੇਰ ਦੇ ਕੰਨਾਂ ਨਾਲ ਮਹਾਰਾਜ ਦੀਆਂ ਬਾਤਾਂ ਸੁਣ ਰਹੇ। ਤੇ ਪੰਜਵਾਂ ਪੇਪਰ ਹੈ, ਜਦੋਂ ਚਾਰ ਚੀਜ਼ਾਂ ਹੋ ਗਈਆਂ, ਅੰਦਰ ਚੱਲ ਪਿਆ, ਜੀਭ ਵੀ ਰੰਗੀ ਗਈ, ਅੱਖਾਂ 'ਚ ਵੀ ਰਸ ਬਣ ਗਿਆ, ਕੰਨਾਂ ਦੇ ਰਾਹੀਂ ਇੱਥੇ ਅੰਦਰ ਪੂਰੀ ਕਿਰਪਾ ਵਰਤ ਗਈ, ਜਿਵੇਂ ਮਧਾਣੀ ਪਾ ਕੇ ਬੀਬੀ ਲੱਸੀ ਦਹੀਂ ਰਿੜਕਦੀ ਤੇ ਮੱਖਣ ਆਉਂਦਾ, ਮੱਖਣ 'ਚ ਦੇਸੀ ਘਿਓ, ਦੇਸੀ ਘਿਓ ਤੋਂ ਪੰਜੀਰੀਆਂ ਬਣਦੀਆਂ ਤੇ ਬੜਾ ਸੌਦਾ ਪਤਾ ਬਣ ਜਾਂਦਾ ਜੇ ਗੁਰਮੁਖੋ। ਐਦਾਂ ਹੀ ਸਾਧੂ ਮਹਾਰਾਜ ਸਾਹਿਬ ਕਹਿੰਦੇ, ਪੰਜਵੇਂ ਪਾਤਸ਼ਾਹ ਕਹਿੰਦੇ ਪੰਜ ਪੇਪਰ ਹੈ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ। ਜਦੋਂ ਐ ਰੰਗਿਆ ਗਿਆ ਪੈਰਾਂ ਤੋਂ ਸਿਰ ਤੱਕ, ਦਰਗਹਿ ਪਾਈਐ ਆਓ। ਕਹੋ ਨਾਨਕ ਕਿਰਪਾ ਕਰੇ, ਇਹ ਵੀ ਨਾਲ ਕਿਹਾ, ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮਹਿ ਉਤਮ ਵਿਰਲੇ ਵਿਰਲੇ। ਆਓ ਜਪੀਏ ਸਾਰੇ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ। ਲਾ ਲਓ ਜੋਰ ਭੋਰਾ, ਲੰਗਰ ਪਾਣੀ ਛਕੇ ਜੇ। ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਨਾਮਦੇਵ ਪਾਰੀ ਤੇਰੇ ਨਾਮ ਦੇ ਵਪਾਰੀ, ਨਾਮਦੇਵ ਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ, ਮਗਰ ਮਗਰ ਫਿਰਦੀਆਂ, ਜਿਨ੍ਹਾਂ ਨੇ ਮਾਲਾ ਦੀ ਸਿੱਧੀ ਕੀਤੀ ਹੈ। ਬ੍ਰਹਮ ਗਿਆਨੀ ਬਾਬਾ ਭਾਈ ਅਦਲੀ, ਕਿੰਨੀ ਤਪੱਸਿਆ ਹੋਵੇਗੀ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਸੰਗਤ ਕੀਤੀ ਥੋੜੇ ਮਿੰਟ, ਇੱਕ ਸਿਮਰਨਾ ਹੀ ਦਿੱਤਾ, ਕਹਿੰਦੇ ਬਹਿ ਜਾ ਇੱਥੇ, ਅੱਖਾਂ ਕਰ ਲਾ ਬੰਦ, ਤੇ ਫੇਰ ਮੱਝਾਂ ਕਾਲੀਆਂ ਤੋਂ ਬੂਰੀਆਂ ਹੋਈਆਂ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਕਹਿੰਦੇ ਜਦੋਂ ਕਾਰਜ ਹੋ ਗਿਆ ਰਾਸ, ਤੇ ਬਾਬਾ ਜੀ ਕਹਿੰਦੇ ਮਾਲਾ ਦੇ ਦੇ। ਕਹਿੰਦਾ ਮੈਂ ਤਾਂ ਨਹੀਂ ਦਿੰਦਾ, ਆਖੋ ਸਤਨਾਮ। ਕਹਿੰਦੇ ਤੂੰ ਕੀ ਕਰਨੀ, ਤੂੰ ਤਾਂ ਚੋਰੀਆਂ ਕਰਨੀਆਂ ਏ, ਤੇਰੇ ਕਿਹੜੇ ਕੰਮ ਦੀ? ਕਹਿੰਦਾ ਬਹੁਤ ਕੰਮ ਦੀ ਆ, ਹੁਣ ਨਹੀਂ ਬਾਬਾ ਦਿੰਦਾ। ਕਹਿੰਦੇ ਕਿਉਂ? ਕਹਿੰਦਾ ਹੁਣ ਚੋਰੀਆਂ ਕਰਾਂਗੇ, ਤੇਰੇ ਕੋ ਆਉਣ ਦੀ ਲੋੜ ਨਹੀਂ, ਮਾਲਾ ਫੇਰ ਕੇ ਰੰਗ ਬਦਲਿਆ ਕਰਾਂਗੇ, ਆਖੋ ਸਤਨਾਮ। ਤੇ ਸਾਧੂ ਹੱਸ ਕੇ ਕਹਿੰਦੇ ਬਿਧੀ ਚੰਦਾ, ਇਹ ਤੇਰੇ ਹੱਥ 'ਚ ਕੰਮ ਨਹੀਂ ਕਰਨੀ, ਸਾਡੇ ਕੋਲੇ ਸਿੱਧੀ ਹੋਈ ਆ, ਸਾਡੇ ਨਾਲ ਜੁੜੀ ਹੈ, ਸਾਡੇ ਆਖੇ ਲੱਗਦੀ ਹੈ, ਜਾ ਅਸੀਂ ਕਾਲੀਆਂ ਤੋਂ ਬੂਰੀਆਂ ਕੀਤੀਆਂ, ਤੂੰ ਬੂਰੀਆਂ ਤੋਂ ਕਾਲੀਆਂ ਕਰ। ਬੜਾ ਯਤਨ ਕੀਤਾ ਬਾਬੇ ਨੇ ਫੇਰ ਕੇ ਕਾਲੀਆਂ ਤੋਂ ਬੂਰੀਆਂ ਨਹੀਂ ਹੋਈਆਂ। ਕਹਿੰਦਾ ਬਾਬਾ ਇਹ ਤੇਰੇ ਹੱਥ 'ਚ ਕੰਮ ਕਰਦੀ, ਮੇਰੇ ਆਖੇ ਕਿਉਂ ਨਹੀਂ ਲੱਗਦੀ? ਹੁਣ ਤੁਸੀਂ ਵੇਖੋ ਬਾਣੀ ਉਹ ਆ, kirtan ਵੀ ਉਹੋ ਹੀ ਆ, katha ਵੀ ਉਹੋ ਹੀ ਆ। ਜਦੋਂ ਕੋਈ ਬੰਦਗੀ ਵਾਲੀ ਰੂਹ kirtan ਕਰਦੀ, ਕੋਈ ਭਿੱਜਿਆ ਹੋਇਆ ਗਿਆਨੀ katha ਕਰਦਾ, ਸ਼ਬਦ ਤੇ ਉਹੋ ਹੀ ਆ, ਇਤਿਹਾਸ ਵੀ ਉਹੋ ਹੀ ਹੈ, ਉਹਦੇ ਅੰਦਰ ਮਹਾਰਾਜ ਕੈਸੀ ਖੇਡ ਵਰਤਾ ਦਿੰਦੇ। ਹੁਣ ਜਦੋਂ ਸਾਡੇ ਵਰਗੇ ਨਿਗੁਣੇ, ਜਿਨ੍ਹਾਂ ਨੂੰ ਮਹਾਰਾਜ ਨੇ ਨਵਾਜਿਆ, ਮੂਰਖਾਂ ਨੂੰ, ਅਗਿਆਨੀਆਂ ਨੂੰ, ਭੁੱਲੜਾਂ ਨੂੰ, ਵਿਹਲੜਾਂ ਨੂੰ ਬਖਸ਼ਿਸ਼ਾਂ ਦਿੱਤੀਆਂ, ਇਹਦੇ ਤਰਸ ਹੈ। ਇਹੋ ਹੀ katha ਜਦੋਂ ਗਿਆਨੀ ਪਿੰਦਰਪਾਲ ਜੀ ਕਰਦੇ ਨੇ, ਉਹੋ ਹੀ kirtan ਜਦੋਂ ਭਾਈ ਨਿਰਮਲ ਸਿੰਘ ਜੀ ਪਦਮ ਸ਼੍ਰੀ ਕਰਦੇ ਨੇ, ਕਿਆ ਬਾਤਾਂ ਬਣਦੀਆਂ। ਸਿੱਧੀ ਹੁੰਦੀ ਗੁਰਮੁਖੋ। ਗਿਆਨੀ ਮਹਿਤਾਬ ਸਿੰਘ ਜੀ ਆਪ ਜੀ ਦੇ ਸਨਮੁਖ ਹੋਣੇ ਐ। ਐਡੀ ਪਵਿੱਤਰ ਧਰਤੀ ਜਿੱਥੇ ਅੱਠ ਪਾਤਸ਼ਾਹੀਆਂ ਨੇ ਚਰਨ ਪਾਏ, ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਮਹਾਂਪੁਰਖ ਜਪੀ ਤਪੀ ਆਸਲਾਂ ਵਾਲੇ ਮਹਾਂਪੁਰਖ ਆਏ ਨੇ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਸੰਪਰਦਾ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੋਂ ਸੰਗਤਾਂ ਆਈਆਂ ਏ, ਮਹਾਂਪੁਰਖ ਆਏ। ਗੁਰਮੁਖੋ ਸਚਾਈ ਹੈ, ਜਦੋਂ ਬੰਦਗੀ ਵਾਲਾ ਬੋਲ ਬੋਲਦਾ ਤੇ ਬੋਲ ਸੀਨੇ 'ਚ ਬਹਿੰਦੇ ਆ। ਸੰਤ ਜਰਨੈਲ ਸਿੰਘ ਜੀ ਜਿੱਥੇ ਵੀ ਸਪੀਚ ਕਰ ਜਾਂਦੇ ਸੀ, ਪੰਦਰਾਂ ਮਿੰਟਾਂ ਦੇ ਵਿੱਚ ਰੰਗ ਲੱਗਦੇ। ਕਿਉਂ? ਉਹਨਾਂ ਦਾ ਜੀਵਨ ਬੋਲਦਾ ਏ। ਇਹ ਜਿਵੇਂ ਜਿਵੇਂ ਆਪਾਂ ਕਹਿੰਦੇ ਪੰਜਾਬੀ 'ਚ ਵੀ ਜਿੰਨਾ ਗੁੜ ਪਾਓ ਓਨਾ ਮਿੱਠਾ ਹੁੰਦਾ, ਜਿੰਨਾ ਹੀ ਸੇਵਾ ਸਿਮਰਨ ਵਧਾਓਗੇ ਬੰਦਗੀ ਤੁਹਾਡੀ ਜੀਭ ਤੇ ਮਹਾਰਾਜ ਵਰਤਣਗੇ। ਤੁਰਿਆ ਜਾਂਦਾ ਬੰਦਾ ਵੀ ਆ ਕੇ ਬਹਿ ਜਾਊਗਾ ਵੀ ਕੌਣ ਲੱਗਾ ਹੋਇਆ। ਇਹ ਤਰਸ ਮਹਾਰਾਜ ਦੀ ਸੇਵਾ ਸਿਮਰਨ ਚ ਹੋਣਾ ਜੇ। ਸੋ ਬਹੁਤ ਬਹੁਤ ਧੰਨਵਾਦ ਆਏ ਹੋਏ ਮਹਾਤਮਾ ਦਾ, ਮਹਾਂਪੁਰਖਾਂ ਦਾ, ਗਿਆਨੀ ਜੀ ਹੋਣਾ ਦਾ, ਕਿਉਂਕਿ ਦਾਸ ਗੁਰਦੁਆਰਾ ਬੌਲੀ ਸਾਹਿਬ ਡੱਲਾ ਬਹੱਤਰ ਗੁਰਸਿੱਖ ਬ੍ਰਹਮ ਗਿਆਨੀ ਹੋਏ ਉੱਥੇ, ਚਾਰ ਮੰਜੀਆਂ ਵੀ ਮਿਲੀਆਂ ਤੇ ਰੰਭਤਾ ਕਿੱਥੋਂ ਹੋਈ ਸੀ? ਖਡੂਰ ਸਾਹਿਬ ਤੋਂ। ਭਾਈ ਪਾਰੋ ਜੀ ਪਰਮਹੰਸ ਨੇ ਉਸ ਦੁਆਬੇ ਨੂੰ ਭਾਗ ਲਾਇਆ। ਉਹਨਾਂ ਦੀ ਕੁਲ ਚੋਂ ਬਾਬਾ ਦਇਆ ਸਿੰਘ ਜੀ ਹੋਏ ਲਾਹੌਰ ਦੀ ਧਰਤੀ ਪੰਜ ਪਿਆਰੇ। ਹੁਣ ਗਏ ਗੁਰੂ ਹਰਗੋਬਿੰਦ ਸਾਹਿਬ, ਚੰਦੂ ਦੀ ਧੀ ਨੂੰ ਜਵਾਬ ਦੇਤਾ ਸ਼ਹੀਦੀ ਦੇ ਵਿੱਚ। ਇਹ ਵੀ ਕਾਰਨ ਹੈ, ਉਹ ਸਾਰੀ ਖੇਡ ਵਰਤੀ ਸੀ ਭਾਈ ਪਾਰੋ ਦੀ। ਭਾਈ ਪਾਰੋ ਖਡੂਰ ਸਾਹਿਬ ਆਏ, ਜਿੱਥੇ ਗਿਆਨੀ ਜੀ ਲਗਾਤਾਰ ਨਿਰੰਤਰ ਚੌਦਾਂ ਪੰਦਰਾਂ ਸਾਲ ਤੋਂ ਇਹ ਨਵਾਜੀਆਂ ਹੋਈਆਂ ਰੂਹਾਂ ਮਹਾਂਪੁਰਖ ਬੈਠੇ, ਇਹਨਾਂ ਘਰਾਂ ਦੀ ਸੇਵਾ ਉੱਦਾਂ ਨਹੀਂ ਮਿਲਦੀ। ਇਸ ਘਰ 'ਚ ਭਾਈ ਪਾਰੋ ਜੀ ਆਏ ਤੇ ਗੁਰੂ ਅੰਗਦ ਸਾਹਿਬ ਕਹਿੰਦੇ ਅੱਗੇ ਬਹਿ ਕੇ ਸੁਣਦੇ katha. ਜਦੋਂ ਭਾਈ ਬਾਲਾ ਜੀ ਕਰਦੇ ਨਾ ਪੈੜੇ ਮੋਖੇ ਵਾਲਾ ਉਹ ਜਨਮ ਸਾਖੀ, ਤੇ ਭਾਈ ਪਾਰੋ ਜੀ ਨੂੰ ਮਹਾਰਾਜ ਕਹਿੰਦੇ ਜਦੋਂ ਰੋਜ਼ ਅੱਗੇ ਬਹਿਣਾ ਨਾ, ਜਿੱਦਾਂ ਵੀਰ ਬੈਠੇ ਨਿਹੰਗ ਸਿੰਘ, ਤੇ ਇੱਕ ਦਿਨ ਗੁਰੂ ਅੰਗਦ ਸਾਹਿਬ ਦੀ ਨਿਗਾਹ ਪੈਂਦੀ ਜੀ ਗੁਰਮੁਖੋ, ਹੁਣ ਗੁਰੂ ਸਾਹਿਬ ਤਖਤ ਤੇ ਬੈਠੇ ਆ, ਹੋ ਦੂਰ ਤੱਕ ਸਤਿਗੁਰੂ ਹਾਜ਼ਰ ਆ ਨਾ। ਮਹਾਰਾਜ ਨੂੰ ਪਤਾ ਕਿਹੜਾ ਮੇਰਾ ਪੁੱਤ ਕਦੋਂ ਦਾ ਬੈਠਾ, ਮੇਰੀ ਧੀ ਬੈਠੀ, ਕੌਣ ਭਾਂਡੇ ਮਾਂਜਣ ਦਿਆ, ਕੌਣ ਰੋਟੀਆਂ ਲਾਉਣ ਦਿਆ, ਕੀ ਮਹਾਂਪੁਰਖ ਸੇਵਾ ਉਹਨਾਂ ਨੂੰ ਪਤਾ ਨਹੀਂ। ਐਦਾਂ ਮਹਾਰਾਜ ਬੈਠੇ ਬੈਠੇ ਕਹਿੰਦੇ ਉਰੇ ਆ ਤੂੰ। ਜਦੋਂ ਲਾਗੇ ਹੋਏ ਕਹਿੰਦੇ ਸਿੱਖਾ ਤੇਰਾ ਨਾਂ ਕੀ? ਕਹਿੰਦੇ ਪਾਰੋ। ਕਹਿੰਦੇ ਕਿੱਥੋਂ ਆਇਆ? ਕਹਿੰਦਾ ਪਾਰੋਂ। ਕਿੱਡੇ ਸੋਹਣੇ ਬਚਨ, ਨਾਂ ਵੀ ਪਾਰੋ ਤੇ ਕਿੱਥੋਂ ਆਇਆ ਪਾਰੋਂ, ਤੇ ਕੀ ਚਾਹਣਾ ਹੈ ਰੋਜ਼ ਆਉਣਾ katha kirtan ਚ? ਕਹਿੰਦੇ ਬਾਬਾ ਪਾਰ ਕਰਦੀ ਆਖੋ ਸਤਨਾਮ। ਨਾਮ ਹੀ ਪਾਰੋ ਆਇਆ ਵੀ ਪਾਰੋਂ ਤੇ ਮੈਨੂੰ ਭਵ ਸਾਗਰ ਤੋਂ ਪਾਰ ਕਰ ਦਿਓ। ਤੇ ਮੇਰੇ ਪਾਤਸ਼ਾਹ ਮਹਾਰਾਜ ਦੀ ਸੇਵਾ ਚ ਸੀ ਗੁਰੂ ਅਮਰਦਾਸ ਗਾਗਰ ਦੀ, ਤੇ ਉਹਨਾਂ ਨੇ ਸੁਭਾਵਿਕ ਆਖਿਆ, ਕਹਿੰਦੇ ਭਾਈ ਪਾਰੋ ਆ ਗੁਰੂ ਅਮਰਦਾਸ ਕੋ ਗੋਇੰਦਵਾਲ ਆਉਂਦਾ ਰਹੀਂ, ਦਰਸ਼ਨ ਪਾਉਂਦਾ ਰਹੀਂ, ਤੈਨੂੰ ਭਵ ਸਾਗਰ ਲੰਘਾ ਦੇਣਗੇ। ਆਖੋ ਸਤਨਾਮ। ਇਸ ਧਰਤੀ ਤੋਂ ਭਾਈ ਪਾਰੋ ਨੇ ਡੱਲਿਓਂ ਰੋਜ਼ ਗੋਇੰਦਵਾਲ ਦਰਿਆ ਲੰਘ ਕੇ ਗੁਰੂ ਰਾਮਦਾਸ ਜੀ ਤੇ ਭਾਈ ਪਾਰੋ ਸਭ ਤੋਂ ਪਹਿਲਾ ਨਿਸ਼ਾਨ ਸਾਹਿਬ ਜਿਹੜਾ ਚੜਿਆ ਨਾ ਗੋਇੰਦਵਾਲ ਚਿੱਟੇ ਰੰਗ ਦਾ, ਉਹਨਾਂ ਚੜਾਇਆ ਸੀ। ਇਕੱਠੇ ਸੇਵਾ ਕਰਦੇ ਰਹੇ ਭਾਂਡਿਆਂ ਦੀ, ਜੋੜਿਆਂ ਦੀ, ਗਾਗਰਾਂ ਦੀ। ਇੱਕ ਦਿਨ ਗੁਰੂ ਅਮਰਦਾਸ ਨੇ ਆਪਣੇ ਮੁਖ ਤੋਂ ਆਖਿਆ, ਭਾਈ ਪਾਰੋ ਤੈਨੂੰ ਗੱਦੀ ਦੇ ਦਈਏ।
ਕਹਿੰਦੇ ਨਹੀਂ ਮਹਾਰਾਜ ਜੀ, ਇੰਨੀ ਜ਼ਿੰਮੇਵਾਰੀ ਨਹੀਂ, ਮੈਨੂੰ ਗੋਦੀ ਦੇ ਦਿਓ। ਤੇ ਗੱਦੀ ਜਿਹੜੀ ਗੁਰੂ ਰਾਮਦਾਸ ਜਿੱਥੇ ਬੈਠੇ ਇੱਥੇ ਭਾਈ ਪਾਰੋ ਨੂੰ ਬਿਠਾਉਣਾ ਸੀ, ਪਰ ਉਹਨਾਂ ਆਖਿਆ ਨਹੀਂ, ਮੈਨੂੰ ਸੇਵਾਦਾਰ ਰਹਿਣ ਦਿਓ, ਜਿੱਦਾਂ ਮਹਾਂਪੁਰਖ ਸੇਵਾ ਨਿਭਾਉਂਦੇ। ਕਹਿੰਦੇ ਗੋਦੀ ਦੇ ਦਿਓ। ਕਹਿੰਦੇ ਜਾਓ ਫਿਰ ਡੱਲੇ, ਗੋਦੀ ਚ ਆਉਣਾ ਵਾ ਤੇ ਚਿੱਟੀ ਚਾਦਰ ਲੈ ਕੇ ਪਾਠ ਜਪਜੀ ਸਾਹਿਬ ਦਾ ਕਰਕੇ ਅਰਦਾਸਾਂ ਸੋਧ ਕੇ ਤੇ ਆ ਜਾਓ। ਇਦਾਂ ਹੀ ਹੋਇਆ ਜੀ। ਇੱਥੋਂ ਜਾਂਦਿਆਂ ਦਰਿਆ ਲੰਘ ਕੇ ਜਿੱਥੇ ਦਾਸ ਸੇਵਾ ਨਿਭਾ ਰਿਹਾ, ਉਹਨਾਂ ਸਥਾਨਾਂ ਤੇ ਜਾ ਕੇ ਭਾਈ ਪਾਰੋ ਨੇ ਕੇਸੀ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਕੇ ਸੰਗਤ ਨੂੰ ਆਖਿਆ, ਪਿੰਡ ਵਾਲਿਆਂ ਨੂੰ, ਕਹਿੰਦੇ ਆ ਜਾਓ ਚੱਲੇ ਜੇ, ਜਾਣਾ ਕਿਸੇ ਨੇ? ਉਹ ਮੂਰਖ ਹੁੰਦੇ ਮੇਰੇ ਵਰਗੇ, ਉਹ ਕਹਿੰਦੇ ਬਾਬਾ ਐਵੇਂ ਕਮਲਾ ਹੋਇਆ ਵਾ, ਜਿੱਦਾਂ ਅੱਜ ਨਿੰਦਿਆ ਹੁੰਦੀ ਸਾਧੂਆਂ ਦੀ। ਉਹਨਾਂ ਨੇ ਤਿੰਨ ਵਾਰੀ ਆਖਿਆ, ਕਹਿੰਦੇ ਆ ਜਾਓ ਜੇ ਕਿਸੇ ਨੇ ਜਾਣਾ ਜੇ। ਕਹਿੰਦੇ ਬਾਬੇ ਜਿੱਦਾਂ ਅੱਜ ਕਈ ਨਾ ਸਾਡੀ katha ਸੁਣ ਕੇ ਕਈ ਕਹਿਣਗੇ ਅੱਜ ਬਾਬੇ ਨੇ ਜ਼ਿਆਦਾ ਖਾਧਾ ਲੱਗਦਾ, ਇਹ ਮੂੰਹ ਹੀ ਆ, ਜੋ ਮਰਜ਼ੀ ਕਹਿ ਲਓ। ਤੇ ਉਹ ਕਹਿੰਦੇ ਬਾਬਾ ਐਵੇਂ ਕਰਦਾ ਹੀ। ਪਤਾ ਉਦੋਂ ਲੱਗਾ ਜਦੋਂ ਭਾਈ ਸਾਹਿਬ ਦਾ ਉੱਥੇ ਖੂਹ ਆ ਜੀ ਡੱਲੇ, ਉਸ ਖੂਹ ਤੇ ਭਾਈ ਪਾਰੋ ਜੀ ਚਿੱਟੀ ਚਾਦਰ ਲੈ ਕੇ ਜਪਜੀ ਸਾਹਿਬ ਪੜ੍ਹ ਕੇ ਬੁਲਾ ਕੇ ਫਤਿਹ ਤੇ ਆਪਣਾ ਚੋਲਾ ਛੱਡ ਗਏ। ਐਸੀਆਂ ਖੇਡਾਂ ਇਹਨਾਂ ਘਰਾਂ 'ਚ ਆ। katha ਕਰਨੀ ਹੋਰ ਗੱਲ, kirtan ਇਹਨਾਂ ਦੀ ਸੇਵਾਵਾਂ ਜਿਹੜੀਆਂ ਵੱਡੀਆਂ। ਸਾਧੂਆਂ ਦਾ ਸੰਗ ਹੀ ਮਹਾਂਪੁਰਖਾਂ ਦਾ ਬੜਾ ਹੁੰਦਾ। ਜਿੱਦਾਂ ਬੇੜੀ 'ਚ ਲੋਹਾ ਤਰਦਾ ਨਾ, ਜਿਹੜੇ ਆਪਾਂ ਮਹਾਂਪੁਰਖਾਂ ਕੋ ਬਹਿਨੇ ਬੰਦਗੀ ਵਾਲਿਆਂ ਕੋ, ਨਿੰਦਕ ਦਾ ਆਪਣਾ ਸੁਭਾਅ, ਉਹਨਾਂ ਨਿੰਦਿਆ ਕਰੀ ਜਾਣੀ। ਉਹ ਚਿੱਚੜ ਵਰਗੇ ਆ। ਚਿੱਚੜ ਦਾ ਕੰਮ ਹੁੰਦਾ ਮੱਝ ਦੇ ਥਣਾਂ 'ਚ ਲਹੂ ਪੀ ਜਾਣਾ, ਦੁੱਧ ਨਹੀਂ ਪੀਣਾ। ਅੱਜ ਬਹੁਤ ਬੰਦੇ ਸੌ ਦੇ ਵਿੱਚੋਂ ਪਝੱਤਰ ਪਰਸੈਂਟ ਉਹ ਲੋਕ ਨੇ ਜਿਹੜੇ ਸਾਰੇ ਮਹਾਂਪੁਰਖਾਂ ਨੂੰ ਇੱਕੇ ਰੱਸੇ ਲਈ ਜਾਂਦੇ, ਜੋ ਮਰਜ਼ੀ ਬੋਲੀ ਜਾਂਦੇ, ਸਾਧੂ ਨਹੀਂ ਗੁੱਸਾ ਕਰਦੇ। ਸੋ ਬੇਨਤੀ ਪ੍ਰਵਾਨ ਕਰਿਓ, ਭੁੱਲਾਂ ਕਰ ਦਿਓ ਮਾਫ। ਇੱਕ ਤੇ ਊੜਾ ਬਚਾ ਲਓ, ਦੂਜਾ ਜੂੜਾ। ਆਪਣੀ ਫਸਲ ਤੇ ਨਸਲ, ਰੁੱਖ ਤੇ ਕੁੱਖ, ਇਹਨਾਂ ਦਾ ਬਿਲਕੁਲ ਧਿਆਨ ਦਿਓ। ਭੁੱਲਾਂ ਕਰਿਓ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।